ਬਰਨਾਲਾ ਦੇ ਪਿੰਡ ਭਦੌੜ ਵਿਖੇ ਇੱਕ ਘਰ 'ਚ ਸ਼ਹਿਨਾਈਆਂ ਗੂੰਜਣ ਦੀ ਥਾਂ ਉਸ ਵੇਲੇ ਵੈਣ ਪੈਣੇ ਸ਼ੁਰੂ ਹੋ ਗਏ, ਜਦੋਂ ਗੁਆਂਢ 'ਚ ਰਹਿਣ ਵਾਲੇ ਤਿੰਨ ਪਿਓ ਪੁੱਤਾਂ ਵੱਲੋਂ ਵਿਆਹ ਵਾਲੇ ਮੁੰਡੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਕਤਲ ਕਿਸੇ ਕਾਰਨ ਪਿੱਛੋਂ ਹੋਈ ਲੜਾਈ ਦੱਸੀ ਜਾ ਰਹੀ ਹੈ। ਖੂਨੀ ਰੂਪ ਧਾਰਨ ਕਰ ਚੁੱਕੀ ਇਸ ਲੜਾਈ 'ਚ ਇੱਕੋ ਘਰ ਦੇ ਦੋ ਪੁੱਤ ਹਰਦੀਪ ਤੇ ਮਨਦੀਪ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਲਿਜਾਂਦਿਆਂ ਹਰਦੀਪ ਦੀ ਰਾਹ 'ਚ ਹੀ ਮੌਤ ਹੋ ਗਈ, ਜਦਕਿ ਮਨਦੀਪ ਦੀ ਹਾਲਤ ਗੰਭੀਰ ਹੋਣ ਕਰਕੇ ਉਸ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ।
ਮੈਂ ਤਾਂ ਘਰੋਂ ਗਿਆ, ਮੈਂ ਤਾਂ ਜਾ ਕੇ ਛੁਡਾ ਕੇ ਲੈ ਕੇ ਆਂਗਾ। ਮੇਰੇ ਕੋਲੇ ਤਾਂ ਕੋਈ ਸੰਦ ਨਹੀਂ ਸੀ, ਕੋਈ ਸੋਟੀ ਨਹੀਂ ਸੀ। ਮੈਂ ਤਾਂ ਉਹੀ ਭੱਜ ਕੇ ਜਾ ਵੜਿਆ, ਮੈਂ ਕਿਹਾ ਛੁਡਾ ਦਈਏ। ਜਦੋਂ ਮੈਂ ਛਡਾਉਣ ਗਿਆ ਤੇ ਉਹਨੇ ਨੇ ਸਿੱਟੀ ਬੈਠੇ ਸੀ ਇਹਨੂੰ ਨਾਲੀ ਵਿੱਚ, ਖੂਨੋਂ ਖੂਨ ਹੋਇਆ ਪਿਆ ਸੀ। ਉੱਥੋਂ ਮੈਂ ਖਿੱਚ ਕੇ ਛੁਡਾਇਆ ਇਹਨੂੰ, ਖਿੱਚ ਕੇ ਫਿਰ ਮੈਂ ਇੱਥੇ ਲੈ ਕੇ ਆਇਆ ਜੀ ਉਹਨੂੰ।
ਤਿੰਨੇ ਪਿਓ ਪੁੱਤ ਹਰਦੀਪ ਨੂੰ ਵੱਡੇ ਉਹਦੇ ਮਨਦੀਪ ਦੇ ਵੱਡੇ ਭਾਈ ਨੂੰ ਕੁੱਟੀ ਜਾਂਦੇ ਸੀਗੇ ਤੇ ਮਨਦੀਪ ਵੀ ਉਹਨਾਂ ਨੂੰ ਛਡਾਈ ਜਾਂਦਾ ਸੀ ਤੇ ਇੱਧਰੋਂ ਮੈਂ ਤੇ ਕਰਨਾ ਆਏ ਤੇ ਅਸੀਂ ਵੀ ਜਦੋਂ ਛਡਾਉਣ ਲੱਗ ਗਏ, ਉਹ ਸਾਨੂੰ ਵੀ ਕੁੱਟਣ ਲੱਗ ਗਏ।
ਸੂਚਨਾ ਮਿਲਣ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਤੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਰਦੀਪ ਸਿੰਘ, ਉਹਦੀ ਡੈਥ ਹੋ ਗਈ। ਇੱਕ ਇਹਨਾਂ ਬ੍ਰਦਰ ਮਨਦੀਪ ਸਿੰਘ ਸੀਗਾ, ਉਹਨਾਂ ਦੀ ਵੀ ਸੱਟਾਂ ਸੀਗੀਆਂ। ਉਹਦੇ ਬਿਆਨ ਤੇ ਮੁਕੱਦਮਾ ਨੰਬਰ 70 ਅੰਡਰ ਸੈਕਸ਼ਨ 302, 307 IPC ਦਰਜ ਰਜਿਸਟਰ ਕੀਤਾ ਹੈ।
ਪੁੱਤ ਦੇ 2 ਮਹੀਨੇ ਬਾਅਦ ਹੋਣ ਵਾਲੇ ਵਿਆਹ ਦੀਆਂ ਤਿਆਰੀਆਂ 'ਚ ਰੁੱਝੇ ਟੱਬਰ ਨੂੰ ਇਹ ਨਹੀਂ ਸੀ ਪਤਾ ਕਿ ਸਾਰੇ ਚਾਅ ਅਧੂਰੇ ਰਹਿ ਜਾਣਗੇ ਤੇ ਪੁੱਤ ਨੂੰ ਘੋੜੀ ਚੜਾਉਣ ਤੋਂ ਪਹਿਲਾਂ ਉਸ ਦੀ ਅਰਥੀ ਉੱਠ ਜਾਵੇਗੀ। ਬਰਨਾਲਾ ਤੋਂ ਪੁਨੀਤ ਮਾਨ, Jagbani ਟੀਵੀ।